ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਚਾਰ ਝੋਟੇ ਦੇ, ਬਾਕੀ ਲਗਭਗ ਕਾਫੀ ਮਾਤਰਾ ਦੇ ਵਿੱਚ ਗਾਵਾਂ ਇਹ ਸੇਲ ਆ। ਵੀਰ ਪ੍ਰਦੀਪ ਕੋਲ ਪਹੁੰਚਿਆ ਹੋਵਾ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ।
ਮੋਬਾਈਲ ਨੰਬਰ ਜੀ?
9530801956।
ਕਿੰਨੇ ਕੁ ਨਗ ਸੇਲ ਆਪਣੇ ਕੋਲ ਅੱਜ?
ਸਾਰੀ ਸੇਲ ਨੇ ਜੀ ਟੋਟਲ।
ਠੀਕ ਹੈ, ਗਾਵਾਂ ਤੇ ਮੱਝਾਂ ਮਿਕਸ।
ਹਾਂ ਸਾਰਾ।
ਤੇ ਪਹਿਲਾ ਨੰਬਰ ਜਿਵੇਂ ਝੋਟੀ ਦੇਖਦੇ ਪਏ ਆ, ਕਿਹੜਾ ਸੂਆ ਵੀਰੇ?
ਇਹ ਬਾਈ ਆਈਆਂ ਹੀ ਨੇ ਹੁਣ ਹਲੇ ਹਰਿਆਣੇ ਤੇ ਮਗਰ ਕੱਟੀ ਆ ਇਹਦੇ, ਬੌਲਿਓ ਖਾਲੀ ਆ, ਖਾਲੀ ਹੁੰਦੀ ਹੁਣ ਇਸ ਟਾਈਮ ਜਿਹੜਾ 10 ਤੋਂ 11 ਕਿਲੋ ਚੋਣ ਦਾ ਮੰਨ ਕੇ ਬੋਲਾ ਇਹਦੇ ਥੱਲੇ।
ਠੀਕ ਹੈ, ਠੀਕ ਹੈ। ਚਵਾਈ ਚੂਈ ਇੱਕ ਨੰਬਰ ਆ ਜਮਾ।
ਇੱਕ ਨੰਬਰ ਵੀਰੇ ਮੋਟੀ ਤੋਰੀ ਬਾਈ 13 ਕਿਲੋ ਦੁੱਧ ਦਊਗੀ, ਜਿਵੇਂ ਆਪਾਂ ਕਹਿਣ ਨਾਲ ਕਹਦੇ ਵੀ ਪਤਾ ਨਹੀਂ ਇਹ 15 ਦੂ 20 ਦੂ, 13 ਕਿਲੋ ਦੁੱਧ ਕੱਢੀ ਦੇ।
ਕਿੰਨਾ ਕੁ ਅੰਦਾਜ਼ਾ ਦੁੱਧ ਪਾ ਦੂਗੀ ਇਹ? ਠੀਕ ਹੈ, ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ ਇਹਦਾ ਲੈਣ ਦੇਣਾ ਮੰਨ ਕੇ ਚੱਲ ਵੀ 1.35 ਇਹਦੇ।
1,35,000। ਪਿੱਛੇ ਕੱਟੀ ਆ।
ਹਾਂ ਪਿੱਛੇ ਕੱਟੀ ਆ, ਬੋਲਿਓ ਖਾਲੀ।
ਸੋ ਵੀਰ ਪਿੱਛੇ ਕੱਟੀ ਆ ਤੇ ਦੂਜਾ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ, ਬੋਲੇ ਤੋਂ ਬਿਲਕੁਲ ਸਾਫ਼ ਆ, ਚਵਾਈ ਵਗੈਰਾ ਓਕੇ। 1,35,000 ਰੁਪਏ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਕੱਦ ਕਾਠ ਚੰਗਾ ਤੇ ਜਿੰਦ ਜਾਨ ਪਲੀ ਪੁਲੀ ਵੀ ਝੋਟੀ ਬਹੁਤ ਜ਼ਿਆਦੇ ਆ। ਪਿੱਛੇ ਬੱਚਾ ਫੀਮੇਲ ਆ, ਹਰਿਆਣੇ ਤੋਂ ਵੀਰ ਦੀ ਪਰਚੇਸ ਕੀਤੀ ਵਾ। 13 ਲੀਟਰ ਤੱਕ ਦੁੱਧ ਆਰਾਮ ਨਾਲ ਦੇ ਦੂਗੀ।
ਪਤਾ ਲੱਗ ਗਿਆ।
ਤੇ ਵੀਰੇ ਦੂਜੇ ਨੰਬਰ ਜਿਹੜੀ ਇਹ ਝੋਟੀ ਦੇਖਦੇ ਪਏ ਆਪਾਂ, ਇਹ ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ ਵੀ ਮੇਲ ਹੈ ਜੀ।
ਬੱਚਾ ਇਹਦੇ ਪਿੱਛੇ ਕੀ ਹੈ? ਇਹਦੇ ਪਿੱਛੇ ਮੇਲ ਤੇ ਇੱਕ ਦਿਨ ਹੋ ਗਏ ਸੂਈ ਨੂੰ।
ਸੂਈ ਬਸ ਇਹ ਬਈ 3-4 ਦਿਨਾਂ ਦੀ ਸੂਈ ਹੋਈ ਆ ਤੇ ਦੁੱਧ ਬਣ ਕੇ ਐਨ ਵਧੀਆ ਘੱਟੋ ਘੱਟ ਨਾਰਮਲ 15 ਕਿਲੋ ਤੇ ਉਦੋਂ ਉੱਪਰ 16-17 ਕਿਲੋ ਦੁੱਧ ਕੱਟੀ ਦੇ ਦੂਗੀ।
ਠੀਕ ਹੈ, ਲਗਭਗ 10 ਤੋਂ ਬਾਹਰ ਹੈਗਾ ਬੋਲ।
ਇਹ ਹੁਣੇ ਆਈਆਂ ਹੀ ਨੇ ਬਾਈ, ਮਾਲਕਾਂ ਨੇ 15 ਕਿਲੋ ਹੁਣ ਦੱਸਿਆ ਚੋਣ ਦਾ, 14 ਤੋਂ 15 ਕਿਲੋ, ਪਰ ਆਪਾਂ ਕਿਉਂਕਿ ਆ ਕੇ ਪਸ਼ੂ ਕਈ ਵਾਰ ਤੋੜ ਜਾਂਦਾ ਉਹ ਗੱਲ ਵੱਖਰੇ, ਪਰ ਹਫ਼ਤੇ ਤੱਕ ਆਪਾਂ ਚਵਾ ਦਿਆਂਗੇ 15 ਕਿਲੋ ਦੁੱਧ ਇਹਦਾ।
ਠੀਕ ਹੈ, ਠੀਕ ਹੈ, ਚਵਾਈ ਚੂਈ ਓਕੇ ਜਮਾ।
ਜਮਾ ਬਾਈ ਮੋਟੀ ਮੋਟੀ ਚਵਾਈ ਆ ਸਾਰੀਆਂ ਦੀ।
ਠੀਕ ਹੈ, ਰੇਂਜ ਕਿੰਨੀ ਕੁ ਹੋਊ ਜੀ?
ਰੇਂਜ ਦਾ ਲੈਣ ਦੇਣ 1.70 ਆ ਬਾਈ। ਤੋਰੀ ਬਾਈ
1,70,000 ਤੇ ਦੁੱਧ 17 ਲੀਟਰ ਮੰਨ ਕੇ ਲੈ ਲੇ ਬੰਦਾ।
ਪਰ ਹੈਗਾ ਤੋਹਫੇ ਵਾਲਾ। ਹਾਂ ਬਾਈ ਹਾਂ,
ਤੇ ਬਾਕੀ ਪਤਲੇ ਕੁੰਬਲੇ ਦੀ ਹੈ ਨਾ ਜਮਾ।
ਐਨ ਜਮਾ
ਸੋ ਸਿੰਗ ਸੁੰਗ ਦੇਖੋ, ਪੂਰੀ ਜਿੰਦ ਜਾਨ ਵਾਲੀ ਜਾਤ ਵਾਲੀ ਝੋਟੀ ਆ।
ਬਿਨਾਂ ਬਿਊਟੀ ਪਾਰਲਰ ਵਾਲੀਆਂ ਨੇ ਜੀ।
ਠੀਕ ਆ, ਅੱਗੇ ਪਿੱਛੇ ਦਾ ਹਵਾਨਾ ਤੇ ਥਣਾਂ ਦੀ ਬਿੱਥੀ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। 1,70,000 ਰੁਪਏ ਕੀਮਤ ਆ, ਬੱਚਾ ਮੇਲ ਕਾਫ ਆ। ਸੋ ਪਲੀ ਪੁਲੀ ਦੇਖੋ ਰਾਜੀ ਤੇ ਪੂਰੀ ਸਾਫ ਸੁਥਰੀ ਆ।
ਬਾਹਰ ਕੱਢ ਦੇ, ਬਾਹਰ ਕੱਢ ਦੇ।
ਸਿੰਘ ਸੁੰਗ ਦੇਖੋ, ਮੂੰਹ ਮੱਥਾ ਇਹਦਾ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਰਾਜੀ ਰੂਜੀ ਬਹੁਤ ਆ, ਪਲੀ ਵੀ ਫੁੱਲ ਆ ਤੇ ਪੂਰੇ ਸਾਈਜ਼ ਦੇ ਵਿੱਚ 1,70,000 ਰੁਪਏ ਕੀਮਤ ਆ। ਦੁੱਧ 17 ਲੀਟਰ ਤੱਕ ਵੀਰ ਕਹਿੰਦਾ ਦੇ ਦੂ। ਬਸ ਠੀਕ ਆ, ਮੋੜ ਲੈ ਕੋਈ ਨਾ। ਤੇ ਬਾਕੀ ਸਿੰਗ ਸਾਈਜ਼ ਦੀ ਸਾਫ ਆ ਤੇ ਪੂਰੀ ਸਕੀਨੀ ਦੇ ਵਿੱਚ ਆ। ਗਰਦਨ ਵਗੈਰਾ ਦੇਖੋ ਲੰਬੀ, ਕਿਸੇ ਪਾਸੇ ਹੱਥ ਧਰਾਣੀ ਝੋਟੀ। ਥਣਾਂ ਦੇ ਵਿੱਚ ਪਸਮਾ ਦੇ ਵਿੱਚ ਵੀ ਮੰਨ ਕੇ ਚੱਲੋ ਬੱਚਾ ਲਾਇਆ ਵਾ ਮੂਹਰੇ, ਗਿੱਠ ਗਿੱਠ ਦੀ ਵਿੱਥੀ ਪਈ ਆ। ਤੇ ਵੀਰੇ ਤੀਜੇ ਨੰਬਰ ਜਿਹੜੀ ਆਪਾਂ ਝੋਟੀ ਦੇਖਦੇ ਪਏ ਆ,
ਇਹ ਕੱਟੀ ਬਾਈ ਰਾਤ ਦੀ ਸੂਈ ਹੋਈ ਆ, ਫੁੱਲ ਸਾਈਜ਼ ਦੀ ਆ, ਦੁੱਧ ਕੱਟੀ ਦੇ ਦੂ 14 ਤੋਂ 15 ਕਿਲੋ। ਇਹ ਮੇਲ ਆ ਬਾਈ, ਜੇਰ ਵਗੈਰਾ ਡਾਨਾ, ਇਹ ਆਈਆਂ ਹੁਣੀ ਨੇ ਤੇ ਮੰਨ ਕੇ 4 ਕਿਲੋ ਹੋਲੇ ਤੇ ਤੋਰੀ ਪੱਤੇ ਨੂੰ ਮਾੜੀ ਇੱਥੇ।
ਬੱਚਾ ਇਹਦੇ ਪਿੱਛੇ ਕੀ ਆ? ਇਹਦੀ ਰੇਂਜ ਕਿੰਨੀ ਕੁ ਹੋਊ ਇਹਦੀ?
ਰੇਂਜ ਬਾਈ ਕੱਟੀ 35 ਦੀ ਦੇ ਦਿੰਦੇ।
1,35,000 ਦੀ।
ਹਾਂ ਲੈਣ ਦੇਣਾ ਮੁੱਲ ਨਹੀਂ ਕਰਨਾ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਦੁੱਧ ਬਾਈ 14 ਕਿਲੋ ਦੁੱਧ ਇਹ ਨਾਰਮਲ ਦੇ ਦੂ ਕੱਟੀ, ਵੱਡੀ ਝੋਟੀ ਬਹੁਤ ਸਾਰੀ ਓਰੀਜਨਲ ਆ, A to Z ਸਿੰਗੀ ਸੁੰਗੀ ਹਲੇ।
14 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ। ਠੀਕ ਹੈ, ਠੀਕ ਹੈ, ਰਾਤ ਦੀ ਤਾਜ਼ੀ ਸੂਈ ਵੀ ਆ ਤੇ ਜੇਰ ਚ ਰੋਕਿਆ।
ਹਾਂ ਤਾਜੀ ਬਾਈ, ਚਵਾਈ ਚੂਈ ਐਨ ਬਹੁਤ ਮੋਟੇ ਆ, ਲੇਵੇ ਲੂਵੇ ਦੀ ਕੁਆਲਿਟੀ ਬਹੁਤ ਆ ਬਾਈ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰੀ ਤੇ ਪਲੀ ਪਲਾਈ ਆ ਜਮਾ। ਤੇ ਬਾਕੀ ਸਿੰਗ ਸਾਜ ਵੀ ਸੋਹਣਾ, ਜਿੰਦ ਜਾਨ ਦੇ ਵਿੱਚ ਆ, ਚੰਗਾ ਦੁੱਧ ਪਾ ਦੂਗੀ ਕਰਮ ਵਾਲੀ। ਬਸ ਠੀਕ ਆ, ਮੋੜ ਲਿਆ। ਤੇ ਵੀਰੇ ਜਰਸੀ ਦੀ ਜੇਰ ਪਈ ਜਾਂਦੀ ਆ,
ਬਸ ਵੀਰੇ ਜੇਰ ਦੀ ਪਈ ਵੀ ਕਰਮ ਵਾਲੀ ਦੀ ਤੇ ਬਸ ਨੇੜੇ ਆ ਬਈ ਕੰਮ ਤੇ ਚੱਕਾ ਹੀ ਜੇਰ ਦਾ ਤੇ ਚੱਕ ਬਈ ਨਿਬੜ ਗਿਆ ਕੰਮ ਬਾਈ।
ਠੀਕ ਹੈ, ਵੱਢ ਡਿੱਗਣ ਵਾਲੀ ਹੈ ਨਾ। ਇਹ ਚੱਕੋ, ਆ ਪੈ ਗਈ ਜਮਾ।
ਆ ਖਿੱਚੀ ਜੇਰ ਪੁੱਤ ਪਿੱਛੇ।
ਕਿਵੇਂ ਵੀਰ ਕਹਿੰਦਾ ਜੇਰ ਰਹੀ ਵੀ ਆ ਦੇਖੋ ਜਮਾ ਓਕੇ ਹੈ ਹਨਾ,
ਨਹੀਂ ਵੀਰੇ, ਆ ਪਈ ਆ ਸਾਰਾ ਦੇਖ ਜਿਹੜਾ ਕੋ ਸਾਹਮਣੇ ਆ ਭਰਾਵਾ ਆਪਣੇ ਦਾ। ਤੇ ਮਗਰੇ ਦੇ ਵੱਛੀ ਆ ਵੀਰੇ, ਹਾਂ ਜਰਸੀ ਵੱਛੀ ਆ, ਕੌਫੀ ਕਲਰ ਦੀ ਆ ਪਿੱਛੇ ਤੋਂ।
ਕਾਲੇ ਰੰਗ ਦੀ ਹਨਾ। ਠੀਕ ਹੈ, ਠੀਕ ਹੈ। ਤੇ ਜੇਰ ਇਹਦੀ ਹੋ ਗਈ ਓਕੇ ਤੇ
ਤੇ ਲੋ ਇੱਕ ਗੱਲ ਹੋਰ ਆ ਵੀਰੇ, ਆ ਦੇਖੀ ਦੰਦਾਂ 'ਚ ਜਾਨਵਰ ਰਹੇ ਐ ਨਹੀਂ ਹੈਗਾ ਵੀ ਆਪਾਂ ਕਹਿਣ ਦੇਣ ਦੀ ਗੱਲ ਨਹੀਂ, ਨੇੜੇ ਦਿਖਾ ਦੇ ਕਿ ਓਰੀਜਨਲ ਦੂਸਰਾ ਸੂਆ, 6 ਦੰਦ ਆ ਬਾਈ ਦੇ, ਦੁੱਧ ਵਾਲੇ ਦੰਦ ਬਾਈ ਦੇਖਾ ਦੇ।
ਠੀਕ ਹੈ, ਥੋੜਾ ਲੈ ਲਾ ਥੋੜਾ। ਰੀਜਨਲ ਦੂਜਾ ਸੀ, ਕੰਨੀਆਂ ਖੜੀਆਂ ਹਨਾ।
ਹਾਂ, ਦੁੱਧ ਕਰਮ ਵਾਲੀ ਜਿਹੜਾ ਵੀਰ ਮਰਜ਼ੀ ਲੈ ਜੇ ਤੇ 24 ਕਿਲੋ ਦੁੱਧ ਇਹ ਦੇ ਦੂਗੀ ਤੇ ਬਹੁਤ ਨਾਰਮਲ ਬਈ।
ਠੀਕ ਹੈ, ਜੱਟ ਸੌਦਾ ਲਾ ਕੇ ਚੱਲੇ 20 ਤੋਂ ਪਾਰ ਵਾਲੀ ਹੈਗੀ ਹੈ।
ਬੱਚਾ ਬੜਾ ਚੰਗਾ ਦੇਖ ਮਗਰ, ਹਾਈਟ ਚਵਾਈ ਆ ਪਹਿਲੀ ਬੋਲੀ ਵਾਲੀ ਪਲਾ ਕੇ ਹਟਿਆ ਵੀ ਚਲ ਜੇਰ ਜ਼ੂਰ ਸੁੱਟ ਦੂ ਨਾਲ ਬੱਚੀ ਨੂੰ।
ਚਵਾਈ ਜੀ ਓਕੇ ਹੈ। ਰੇਂਜ ਵੀਰ ਕਿੰਨੀ ਕੁ ਇਹਦੀ?
ਰੇਂਜ ਬਾਈ ਕਿਲੋ 95,000 ਦੀ ਵੱਛੀ ਦੇ ਦਾਂਗੇ, ਮਾਨਤਾਨ ਕਰਦੇ, ਪਰ ਜਾਨਵਰ ਚਾਰੂ ਚੂਰੂ ਵੇਖ ਕਿੰਨੀਆਂ, ਥਣਾਂ ਥੁਣਾ ਦਾ ਗੈਪ, ਚਵਾਈ ਬਹੁਤ ਵਧੀਆ, ਬੱਚਾ ਮਗਰ ਦੇਖ ਦੋ ਜਾਨਵਰ, ਹਾਈਟ ਵੀ ਫੁੱਲ ਆ ਢਿੱਲੋਂ, ਸਾਹਮਣੇ ਵੇਖ ਕੁਆਲਿਟੀ ਫੁੱਲ ਆ।
ਠੀਕ ਹੈ, ਅੱਗੇ ਡੱਬੀ ਵੱਛੀ, ਇਹ ਵੀ ਤਾਜੀ ਸੂਈ ਲਾ।
ਇਹ ਦੋਂਦੀ ਆ ਬਾਈ, ਇਹ ਵੀ ਹੁਣੇ ਸੂਈ ਆ, ਘੰਟਾ ਕੁ ਹੋ ਗਿਆ ਸੂਈ ਨੂੰ।
ਇਹਨੂੰ ਕਿੰਨਾ ਟਾਈਮ ਹੋ ਗਿਆ? ਜੇਰ ਪੈਣੀ ਵਾਲੇ।
ਹਾਂ, ਤੋਰੀ ਪਤਾ ਇਹਨੂੰ ਇਹਨੇ ਮੇਲ ਦਿੱਤਾ।
ਬੱਚਾ ਇਹਨੇ ਕੀ ਦਿੱਤਾ? ਇਹਨੇ ਮੇਲ ਕਾਫ। ਤੇ ਦੰਦੋਂ ਕਿਵੇਂ ਆ?
ਦੋਂਦੀ ਪਹਿਲਾਂ ਬਾਈ ਅੰਦਰ ਹੀ ਤੋਰ।
ਦੋਂਦੀ ਭਲੂਣ ਸੂਈ ਆ। ਕੱਦ ਕਾਠ ਬਹੁਤ ਆ। ਕਿੰਨਾ ਦੁੱਧ ਮੰਨ ਕੇ ਚੱਲੇ ਵੀਰ ਇਹਦਾ?
ਦੁੱਧ ਦੇ ਦੂਗੀ ਇਹ 25 ਤੋਂ ਪਲੱਸ ਤੇ 30 ਦੇ ਵਿੱਚ ਦੇ।
ਰੇਂਜ ਕਿੰਨੀ ਕੁ ਇਹਦੀ?
ਰੇਂਜ ਇਹ ਦੇ ਦਾਂਗੇ ਬਾਈ 1.35 ਦੇ ਵਿੱਚ।
1,35,000 ਦੀ। ਤੇ ਕੱਦ ਕਾਠ ਬਹੁਤ ਆ, ਜੇਰ ਅਜੇ ਪੈਂਡਿੰਗ ਆ, ਸੂਈ ਸਵਾਈ ਆ। ਬਾਕੀ ਸਾਈਜ਼ ਵਗੈਰਾ ਦੇਖੋ, ਮੂੰਹੋਂ ਦੋਂਦੀ ਆ ਬਿਲਕੁਲ ਫੁੱਲ ਸਾਈਜ਼ ਦੇ ਵਿੱਚ ਆ, ਥਣਾਂ 'ਚ ਬਿੱਥੀ ਵਗੈਰਾ ਤੇ ਲੇਵਾ ਦੇਖੋ, ਹਾਲੇ ਜੇਰ ਪੈ ਕੇ ਨਹੀਂ ਹੋਰ ਖੁੱਲਣਾ। ਮੰਨ ਕੇ ਚਲੋ 80-85% ਹਵਾਨਾ ਲਈ ਫਿਰਦੇ ਆ, 15% ਇਹਨੇ ਹਵਾਨਾ ਹੋਰ ਖੋਲ ਜਾਣਾ। ਤੇ ਫਿਰ ਨਾਲ ਇਹ ਡੱਬੀ ਬੈਠ ਦੇਖਦੇ ਆ ਬਾਈ, ਕਿਹੜਾ ਸੂਆ ਸੂਈ ਵੀ ਆ।
ਇਹ ਦੂਜਾ ਸੂਆ ਸੂਈ ਆ ਬਾਈ, ਜੇਰ ਵਗੈਰਾ ਡਨ ਆ ਤੇ ਦੁੱਧ ਮੰਨ ਕੇ ਇਹਦਾ 25-26 ਕਿਲੋ ਮੰਨ ਕੇ ਲੈ ਲੈ, ਪਰ ਉਹ ਵਿੱਚ ਦੁੱਧ 30 ਤੋਂ ਉੱਪਰ ਦੇ ਦੂਗੀ।
ਠੀਕ ਹੈ, ਬੱਚਾ ਮੇਲ ਕਾਫ ਆ।
ਵੀ ਨਾਰਮਲ ਹੀ ਦੁੱਧ ਕਹਿੰਦੇ ਵੀ ਆਪਾਂ ਜਿਹੜਾ ਦੇਣ ਵਾਲਾ ਜੇ ਇਹਨੂੰ ਹੁਣ ਵੀ ਐਵੇਂ ਕਹਿਣ ਦੀ ਹਵਾ 'ਚ ਗੱਲ ਛੱਡਣ ਦਾ, ਹੁਣ ਆਪਾਂ ਕਹੀਏ 45 ਕਿਲੋ ਦੂ।
ਠੀਕ ਹੈ,
ਚਵਾਈ ਵਗੈਰਾ ਐਨ ਓਕੇ ਦੀ ਰਿਪੋਰਟ ਆ। ਇਹਦਾ ਲੈਣ ਦੇਣ 1,30,000 ਰੁਪਏ ਬਈ।
1,30,000, ਬੱਚਾ ਮੇਲ ਕਾਫ ਆ ਤੇ ਜੇ ਰੋਕਿਆ ਹਨਾ,
ਤੋਰ ਦੇ ਪੁੱਤ ਮੜੀ। ਜੇ ਰੋਕੇ ਚਵਾਈ ਦੀ ਨੈਟ ਫਟ ਮੰਨ ਕੇ ਲੈ ਲੈ 25-26 ਕਿਲੋ ਮੰਨ ਕੇ, ਪਰ ਦੁੱਧ ਨਾਰਮਲ ਦੂ ਬਈ, ਆਪਣੇ ਕਹਿਣ ਦੀ ਨੇ ਇਦਾਂ ਦੇ ਜਾਨਵਰ ਘਰ ਘਰ ਥੋੜੇ ਖੜੇ ਆ।
ਪਰ 30 ਪਾ ਦੂਗੀ। ਸੋ ਵੀਰੋ ਥਣਾਂ ਦੀ ਵਿੱਥੀ ਬੁੱਥੀ ਦੇਖੋ ਪੂਰਾ ਸਾਫ ਆ ਤੇ ਭਾਵੇਂ ਜਵਾਕ ਚ ਹੋ ਜਾਣ, ਥਣ ਇਹਦਾ ਇੰਨਾ ਸੋਹਣਾ ਸਾਈਜ਼ ਦਾ ਲੱਗਿਆ ਬਣ ਜਾਣ ਬੰਦਾ ਵੀ ਧਾਰ ਜੋੜੂਏ ਤੇ ਸਾਈਜ਼ ਫੁੱਲ ਦੇ ਵਿੱਚ।
ਜਵਾਨ ਬਹੁਤ
1,35,000 ਕੀਮਤ ਆ, 25 ਮੰਨ ਕੇ ਪਰਚੇਸ ਕਰ ਲਿਓ, ਪਰ ਦੁੱਧ 30 ਦੇ ਦੂਗੀ ਇਹ ਜਮਾਂ। ਕਹਿ ਇਹਨੂੰ ਹਵਾਨਾ ਦੇਖ ਕੇ 34 35 ਵਿੱਚ ਚੱਲ ਜਾਂਦਾ ਤੇ ਪਰ 25 ਕਿਲੋ ਨਾਰਮਲ ਬੱਟ ਤੇ ਪਿਆ ਜਿਹੜਾ ਸਾਂਭਣ ਵਾਲਾ ਵੀਰ ਚਾਹੀਦਾ। ਜੇਰ ਜੂਰ ਪਈ ਵੀ ਆ, ਬੱਚਾ ਮੇਲ ਕਾਫ, 1.35 ਇਹਦੀ ਕੀਮਤ ਆ। ਤੇ ਵੀਰੇ ਨਾਲ ਖੜੀ ਜਿਹੜੀ ਬੱਚੀ ਏ,
ਇਹਦੇ ਬਾਈ ਦੇਖਣ ਵਾਲਾ ਬੰਦਾ ਐ ਕਹੂਗਾ ਪਤਾ ਨਹੀਂ ਇਹ ਤੀਜਾ ਸੂਆ, ਓਰੀਜਨਲ ਛਿੱਗੀ ਆ।
ਠੀਕ ਹੈ, ਸਿੱਗੀ ਮੂੰਹੋਂ ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ ਹਨਾ।
ਜੈਨੂਅਨ 6 ਦੰਦ।
ਠੀਕ ਹੈ, ਤੇ ਕਿਆ ਇੱਕ ਦਿਨ ਕੱਢਦੀ ਆ ਜੇ ਇਹ?
ਦਿਨ ਬਾਈ ਹਫਤਾ ਲੈ ਜੂਗੀ, 33 ਕਿਲੋ ਦੁੱਧ ਇਹਦਾ ਦਿੱਤਾ ਹੋਇਆ ਵੱਛੀ ਦਾ।
ਪਲੂਣ ਦਾ 33 ਕਿਲੋ,
ਦੁੱਧ ਨਾਰਮਲ ਮੰਨ ਕੇ ਵਧੀਆ ਬੰਦੇ ਕੋਲ ਬਾਕੀ ਦਾ 34-35 ਕਿਲੋ ਦੁੱਧ ਨਹੀਂ, 30 ਕਿਲੋ ਮੰਨ ਕੇ ਲੈ ਜੀ ਇਹਦਾ ਮਰਜ਼ੀ।
30 ਕਿਲੋ ਪੈਪ ਪੂਪਾ ਓਕੇ ਆ ਮਿਲਕ ਵੇਨੇ।
ਸਾਰਾ ਕੁਝ ਬਾਈ। ਤੋਰੀ ਪਤਾ
ਤੇ ਰੇਂਜ ਇਹਦੀ ਕੀ ਹੋਊਗੀ?
ਇਹਦਾ ਲੈਣ ਦੇਣ ਮੰਨ ਕੇ 1.20 ਆ,
1 ਲੱਖ 20 ਨਰਮ ਹੋ ਜੂਗੀ।
ਮਾਨਤਾਨ ਕਰ ਦਿਆਂਗੇ, ਚੀਜ਼ ਬਹੁਤ ਚੰਗੀ ਆ।
ਸੋ 1.20 ਦੇ ਵਿੱਚੋਂ ਨਰਮ ਹੋ ਜੂਗੀ। ਕੱਦ ਕਾਠ ਬਹੁਤ ਆ, 34-35 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ।
ਲੇਵਾ ਦੇਖ ਢਿੱਲੋਂ,
ਸੋ ਲੇਵਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਕੰਪੈਕਟ ਆਰਡਰ ਦੀ ਆ, ਸਾਫ ਸੁਥਰਾ ਲੇਵਾ ਤੇ ਨਾੜਾ ਵਗੈਰਾ ਵੀ ਹਵਾਨੇ ਤੇ ਬਹੁਤ ਚੰਗੀਆਂ ਦਿਖਾਈ ਦਿੰਦੀਆਂ ਪਈਆਂ। ਸੂਣ ਦੇ ਵਿੱਚ ਕੁਝ ਕੁ ਦਿਨ ਇਹਦੇ ਬਾਕੀ ਪਏ ਆ।
ਹਫਤਾ ਲੈ ਜੂ ਬਾਈ, ਤਿਆਰੀ ਬਹੁਤ ਕਰੂਗੀ।
ਠੀਕ ਹੈ। ਸੋ ਸਾਈਜ਼ ਵਗੈਰਾ ਪੂਰਾ ਫੁੱਲ ਆ। ਤੇ ਵੀਰੇ ਜਿਹੜੀ ਗੱਭਣ ਬੱਚੀ ਦੇਖੀ ਨੇ ਵੱਡੀ ਆਪਾਂ ਇਹ,
ਇਹ ਬਾਈ ਸੇਲ ਹੋ ਗਈ।
ਠੀਕ ਹੈ, ਵੀ ਕੀ ਵੀ ਆ।
ਚਾਰ ਦੰਦ ਬੱਚਾ, ਇਹ ਵੀ ਇਸ ਸਟ੍ਰਾਈਕਰ ਦਾ,
ਠੀਕ ਹੈ। ਤੇ ਅੱਗੇ ਜਿਹੜੀ ਕਪੜਾ ਦੇ ਖੜੇ ਉੱਤੇ ਆਪਾਂ, ਠੀਕ ਹੈ, ਤੇ ਕਿਆ ਦਿਨ ਲੈਂਦੀ ਆ ਸੂਣ ਚ ਅਜੇ?
ਗੱਬਣ ਬੱਚੀ ਆ ਬਾਈ। ਦਿਨ ਬਾਈ ਬੱਚੀ ਦੇ ਹਲੇ ਮੰਨ ਕੇ ਹਫਤਾ ਨਾਰਮਲੀ ਪਿਆਗਾ।
ਠੀਕ ਹੈ।
ਦੁੱਧ ਬੱਚੀ ਨੇ ਦਿੱਤਾ ਇਹਨੇ 46-47 ਕਿਲੋ ਪਲੂਨ ਨੇ, ਦੂਜਾ ਸੂਆ, ਛਿੱਗੀ ਦੰਦਾਂ ਦੀ।
ਇਹ ਆ ਜਮਾ ਦੁੱਧ ਵਾਲੀ ਗੱਡੀ ਹਨਾ।
ਹਾਂ, ਮੂਹਰੋਂ ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ, ਥੋੜੇ ਆਈ ਕਰਕੇ ਨਾ ਕੱਪੜਾ ਦੇ ਦਿੱਤਾ ਇਹਦੇ ਉੱਤੇ।
ਠੀਕ ਹੈ। ਕਿੰਨਾ ਕੁ ਦੁੱਧ ਮੰਨ ਕੇ ਲਏ ਬੰਦੇ ਨੂੰ?
45-46 ਕਿਲੋ ਮੰਨ ਕੇ ਲੈ ਜੀ ਜਿਹੜਾ ਮਰਜੀ।
ਤੇ ਥਣ ਥੁਣ ਓਕੇ ਆ ਜਮਾ।
ਮੈਂ ਕਿਹਾ ਦੇਖ ਪੀੜੀ ਦੇ ਪਾ ਉਹ
ਤੇ ਇਹਦੀ ਸੁਆਹ ਦੇਖੋ ਜਮਾ ਪੀੜੀ ਦਾ ਪਾਵਾ ਤਾਂ ਮੈਨੂੰ ਮੰਜੇ ਦਾ ਪਾਵਾ ਹੀ ਲੱਗਦਾ, ਬਿੱਥੀ ਬੁੱਥੀ ਬਹੁਤ ਆ। ਇਹਦੀ ਰੇਂਜ ਕੀ ਹੋਊ ਫਿਰ?
ਰੇਂਜ 2 ਦੀ ਦੇ ਦਾਂਗੇ ਬਾਈ ਇਹ।
2 ਲੱਖ ਦੀ। ਤੇ ਦੁੱਧ ਪਾਉ 45-47 ਐਤਕੀ ਮੰਨ ਕੇ।
ਤੋਰੀ ਪਤਾ ਆਰਾਮ ਨਾਲ ਹੀ ਦੇ ਦੋ, ਖੋਲੀ ਪਤਾ ਕੁਆਲਿਟੀ
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਬਾਕੀ ਜਿੰਦ ਜਾਨ ਬਹੁਤਾ ਤੋਰ ਦੇ ਭਰਾ ਬਾਹਰ ਨੂੰ ਇਹਨੂੰ। ਬਿਲਕੁਲ ਰੇਲ ਦੇ ਡੱਬੇ ਜਿਹੜੇ ਪਈ ਆ, ਫੁੱਲ ਸਾਈਜ਼ ਆ। ਤੇ ਇਹਦਾ ਭਾਵੇਂ ਚੋਲੇ ਬੰਦਾ 50 ਕਿਲੋ ਤੱਕ ਵੀ ਦੁੱਧ ਪਾ ਸਕਦੀ ਆ।
ਕਲਰ ਪ੍ਰਿੰਟ। ਹੌਲੀ ਪੁੱਤ ਹੌਲੀ ਤੋਰ, ਗਿਰ ਨਾ ਜਾਵੇ।
ਸੋ ਦੇਖੋ ਸਾਈਜ਼ ਵਗੈਰਾ ਪੂਰੀ ਸਾਫ ਸੁਥਰੀ ਆ ਤੇ 2 ਲੱਖ ਰੁਪਏ ਕੀਮਤ ਆ, 50 ਕਿਲੋ ਤੱਕ ਵੀ ਦੁੱਧ ਪਾ ਸਕਦੀ ਆ, 45-47
ਆ 45 ਕਿਲੋ ਮੰਨ ਕੇ ਲੈ ਲੈ ਬਾਈ ਯਾਰ, ਕਹਿਣ ਨੂੰ ਤਾਂ ਐਡੇ ਲੈਵਲ ਵਾਲਾ 60 ਕਹਿ ਜਾਂਦਾ, ਪਰ ਆਪਾਂ ਨਹੀਂ ਕਹਿੰਦੇ ਇਹ।
ਹੈ ਜਮਾ ਦੁੱਧ ਵਾਲੀ ਗੱਡੀ ਹੋਈ ਹਨਾ।
ਹਾਂ
ਤੇ ਵੀਰੇ ਜਿਹੜੇ ਆਪਾਂ ਜਰਸੀ ਦੇਖਦੇ ਪਏ ਆਂਗੇ ਇਹ,
ਬਾਈ 20 ਕਿਲੋ ਦੁੱਧ ਦਿੱਤਾ, 6 ਦੰਦ ਬੱਚੀ ਆ, ਬਹੁਤ ਪਿਆਰੀ।
ਠੀਕ ਹੈ,
ਬਸ ਲੈਣ ਦੇਣ ਵਾਲਾ ਰੇਟ ਦਾ 78,000 ਰੁਪਏ, ਜਿਹੜਾ ਵੀਰ ਮਰਜੀ ਆ ਜੇ। ਬਾਕੀ ਬਾਈ ਕੋਲੇ ਆ ਕੇ ਨਾ ਤਸੱਲੀ ਕਰਕੇ ਲੈ ਜੇ।
ਮਾੜੀ ਹੋਰ ਕਮਾ ਜੀ ਇੱਧਰ ਨੂੰ।
ਬਹੁਤ ਚੰਗੇ ਜਾਨਵਰ ਨੇ ਬਾਈ, ਵਧੀਆ ਹਾਈਟ ਫਰਾਈਟ ਵਾਲੇ ਜਾਨਵਰ ਨੇ, ਸਾਰਾ ਕੁਝ ਬਾਈ।
ਤੇ ਬਾਕੀ ਨਿੱਗਰ ਪੁਣੇ ਜਾ ਹਨਾ।
ਦੇਖ ਦੂਰਾ ਅੰਗ ਆ, ਠੰਡੀ ਸੀਲ ਇੰਨੀ ਆ, ਲੇਵਾ ਅੱਗੇ ਪਿੱਛੇ ਦਾ ਸਟਰਕਚਰ ਜਿਹੜਾ ਲੇਵੇ ਦਾ ਗਾ ਬਹੁਤ ਚਾਰੂ ਚੂਰੂ ਬਹੁਤ।
ਠੀਕ ਹੈ,
ਆਪਣੇ ਇਧਰਲੇ ਪੰਜਾਬ ਵਾਲੇ ਜਾਨਵਰ ਨੇ ਬਾਈ ਬਹੁਤ ਚੰਗੇ।
ਠੀਕ ਹੈ। ਕੀ ਰੇਂਜ ਕਿੰਨੀ ਦੱਸਿਆ?
ਰੇਂਜ ਵੀ 78,000 ਰੁਪਿਆ।
78,000।
ਬਾਕੀ ਇਹ ਬਾਈ ਯਾਰ ਜਿਹੜਾ ਮਰਜੀ ਆ ਜੇ ਅਗਲਾ ਯਾਰ, ਵੀਡੀਓ ਸਾਰੀ ਦੁਨੀਆ ਪਾਉਂਦੀ ਆ, ਪਰ ਜਾਨਵਰ ਜਾਨਵਰ ਦੀ ਕੁਆਲਿਟੀ ਹੁੰਦੀ ਆ। ਅਗਲਾ ਕਹਿੰਦਾ ਰੇਟ ਰੇਟ ਵੀਰੇ ਜਾਨਵਰ ਨੇ ਲਵਾ ਦੇਣਾ ਹੁੰਦਾ ਜਦੋਂ ਬੰਦਾ ਆਉਂਦਾ।
ਠੀਕ ਹੈ।
ਦਿਖਾ ਦਿਓ ਉੱਥੇ ਤੱਕ ਨੂੰ
ਸੋ ਵੀਰੋ ਬਾਕੀ ਵੀਰ ਕੋਲ ਮਾਲ ਹੋਰ ਵੀ ਦੇਖੋ, ਕੱਚਾ ਹੈਗਾ ਇਹ, 20 20 15 15 ਦਿਨ ਦੇ।
ਵਧੀਆ ਵਧੀਆ ਜਾਨਵਰ ਖੜਿਆ ਬਾਈ। 30 ਕਿਲੋ ਦੁੱਧ ਆਹ ਬੱਚੀ ਜਿਵੇਂ ਉਹਨੇ 32 33 ਕਿਲੋ ਦੁੱਧ ਦਿੱਤਾ ਹੋਇਆ, ਆਹ ਬੱਚੀ ਨੇ 28 ਕਿਲੋ ਦੁੱਧ ਦਿੱਤਾ ਹੋਇਆ, ਆਹ ਬੱਚੀ ਇਹਦੀ ਵੀ 40 ਕਿਲੋ ਦੁੱਧ।
ਠੀਕ ਹੈ, ਠੀਕ ਹੈ। ਇਹ ਲੱਖ ਦੇ ਅੰਡਰ ਵਾਲੇ ਵੀ ਹੈਗੇ ਆਪਣੇ ਕੋਲ,
ਨਹੀਂ ਵੀਰੇ, ਇਹ ਜਿਹੜੇ ਜਾਨਵਰ ਨੇ ਜਿਵੇਂ ਇਹ ਆ, ਇਹ ਮੰਨ ਕੇ ਇੱਕ 30 35 ਦੀ ਰੇਂਜ ਦੀ ਆ, ਇਹ ਵੀ ਇੰਨੀ ਰੇਂਜ ਦੀ, ਇੱਕ 30 35 ਦੀ, ਇਹ ਇੱਕ 10 15 ਦੀ ਰੇਂਜ ਚ ਆ, ਇਹ 95,000 ਦੀ ਰੇਂਜ ਚ ਆ ਵੀਰੇ।
ਲੱਖ ਤੋਂ ਅੰਦਰ ਹੈਗੀ ਆ।
ਹਾਂ ਵਧੀਆ ਜਾਨਵਰ ਆ ਬਾਈ, ਕੋਲੇ ਆ ਕੇ ਤਸੱਲੀ ਕਰਕੇ ਸੁਣਾ ਜੀ।
ਠੀਕ ਹੈ। ਸੋ 9530801956 ਵੀਰ ਦਾ ਨੰਬਰ ਆ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।